ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਮੇਰੇ ਵੀਰਾਂ ਹਰਿਆਣਾ ਵਾਲਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਬੜੇ ਸ- ਚਿਰਾਂ ਬਾਅਦ ਸਾਨੂੰ ਸੱਜਣ ਆਪਣੇ ਯਾਰ ਦੋਸਤ ਮਿੱਤਰ ਪਿਆਰੇ ਜਿਹਨੂੰ ਕਹਿ ਦਈਦਾ ਆਪਾਂ, ਉਹ ਮਿਲੇ ਨੇ। ਤੇ ਉਹ ਬਾਈ ਸਾਡੇ ਨਾਲ ਅੰਮ੍ਰਿਤਸਰ ਸਾਹਿਬ ਗਿਆ ਸੀ, ਉਹਦੇ ਨਾਲ ਐਸਾ ਗੂੜਾ ਪਿਆਰ ਪੈ ਗਿਆ ਆਪਣਾ ਕਿ ਭਰਾਵਾਂ ਵਾਂਗੂ ਭਾਈਆਂ ਵਾਂਗੂ ਬਣ ਗਿਆ ਆਪਣੇ ਨਾਲ। ਤੇ ਅੱਜ ਉਹ ਆ ਚੁੱਕਿਆ ਕੁਰੂਕਸ਼ੇਤਰ ਸ਼ਹਿਰ 'ਚ। ਤੇ ਬਾਈ ਨੇ ਟੈਟੂ ਬਣਵਾਉਣਾ, ਆਪਾਂ ਦੇਖਦੇ ਹਾਂ ਕਿਹੜਾ ਟੈਟੂ ਬਣਵਾਉਂਦਾ ਤੇ ਸਾਹਿਲ ਕੋਲੋਂ ਬਣਵਾਉਣਾ, ਸਾਹਿਲ ਵੀ ਆਪਣਾ ਛੋਟਾ ਭਰਾ ਏ। ਤੇ ਆ ਜਾਓ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਨਵੇਂ ਨਵੇਂ ਲੇਟੈਸਟ ਟੈਟੂ ਵਧੀਆ ਵਧੀਆ ਜੇ। ਤੇ ਆ ਜਾਓ ਚੱਲ ਕੇ ਲੈ ਕੇ ਚੱਲਣਾ, ਬਲੈਕ ਲਾਈਨ ਟੈਟੂ ਆ ਕੁਰੂਕਸ਼ੇਤਰ ਦੇ ਅੰਦਰ ਤੇ ਤੁਸੀਂ ਵੀ ਵਿਜ਼ਿਟ ਕਰੋ, ਵਧੀਆ ਵਧੀਆ ਬਾਈ ਟੈਟੂ ਬਣਾਉਂਦਾ, ਬਾਕੀ ਤੁਹਾਨੂੰ ਦਿਖਾਉਂਦੇ ਆ। ਚਲ ਆ ਜਾਓ ਸਾਡੇ ਨਾਲ। ਕੀ ਬਾਈ ਗੱਡੀ ਵੀ ਬੜੇ ਦਿਨ ਹੋ ਗਏ ਨੇ, ਪੰਦਰਾਂ ਵੀਹ ਦਿਨ ਹੋ ਗਏ ਨੇ ਧਵਾਈ ਕੋਈ ਨਹੀਂ, ਤੇ ਇਹਦਾ ਵੀ ਬੁਰਾ ਹਾਲ ਹੋ ਗਿਆ ਗੱਡੀ ਦਾ, ਬਾਕੀ ਇਹ ਵੀ ਧਵਾਵਾਂਗੇ। ਬਾਕੀ ਆਪਣੇ ਲੱਗੇ ਨੇ ਪੜੋਸੀਆਂ ਦੇ ਮਿਸਤਰੀ ਤੇ ਉਹਨਾਂ ਨੇ ਵੀ ਕੱਟੇ ਕੁੱਟੇ ਵਿਛਾਏ ਨੇ, ਚਾਦਰਾਂ ਚੂਦਰਾਂ, ਵਧੀਆ ਕੰਮ ਕਰ ਰਹੇ ਨੇ ਬਾਈ, ਇਵੇਂ ਕੰਮ ਕਰਨਾ ਚਾਹੀਦਾ ਹਰ ਇੱਕ ਮਿਸਤਰੀ ਨੂੰ। ਲੋ ਜੀ ਪੰਜਾਬੀਓ, ਆਪਾਂ ਨਿਕਲ ਚੁੱਕੇ ਹਾਂ ਗੱਡੀ ਲੈ ਕੇ ਬਾਹਰ ਤੇ ਆਪਾਂ ਅਨਮੋਲ ਵੀਰ ਨੂੰ ਚੁੱਕਦੇ ਹਾਂ ਉਹਨੂੰ, ਤੇ ਉਹ ਸ਼ਾਇਦ ਸਤਾਰਾਂ ਸੈਕਟਰ ਟੈਕਸੀ ਸਟੈਂਡ ਜਿੱਥੇ ਗੱਡੀਆਂ ਲੱਗਦੀਆਂ ਨੇ ਉੱਥੇ ਖਲੋਤਾ ਏ। ਤੇ ਬਾਕੀ ਆਪਾਂ ਉਹਨੂੰ ਚੁੱਕਦੇ ਹਾਂ ਤੇ ਉਹਨੂੰ ਨਾਲ ਲੈ ਕੇ ਚੱਲਦੇ ਹਾਂ ਸਾਹਿਲ ਦੇ ਸਟੂਡੀਓ ਤੇ। ਪਹਿਲਾਂ ਉਹਨੂੰ ਬਹਾ ਲਈਏ ਆਪਾਂ ਤੇ ਇੱਥੋਂ ਬਹੁਤ ਜ਼ਿਆਦਾ ਰਸਤਾ ਖਰਾਬ ਕੀਤਾ ਪਿਆ, ਉੱਧਰ ਵੀ ਕੋਠੀਆਂ ਇੱਧਰ ਵੀ ਕੋਠੀਆਂ ਬਣਾਉਂਦੀਆਂ ਨੇ। ਤੇ ਬਾਕੀ ਚਲੋ ਅੱਜ ਲੈ ਬਾਈ ਜੋਰਾ ਆ ਗਿਆ, ਜੋਰਾ ਆ ਗਿਆ, ਜੋਰਾ ਆ ਗਿਆ ਓਏ, ਜੋਰਾ ਆ ਗਿਆ ਓਏ। ਬੜੇ ਦਿਨਾਂ ਬਾਅਦ ਮੁਲਾਕਾਤਾਂ ਹੋਈਆਂ ਨੇ।
ਹੈਲੋ ਜਨਾਬ, ਕਿੱਦਾਂ?
ਕੀ ਹਾਲ ਨੇ? ਬੜੇ ਦਿਨਾਂ ਬਾਅਦ ਮੁਲਾਕਾਤ, ਬਹੁਤ ਬਲੱਡ ਆਇਆ ਪਿਆ। ਇਹ ਹੇਮਕੁੰਟ ਸਾਹਿਬ ਤੇ ਬਸ ਇਵੇਂ ਫਟਾਫਟ ਬਣ ਗਈ ਪਲੈਨਿੰਗ ਤੇ ਤੈਨੂੰ ਫੋਨ ਮਾਰਿਆ ਵੀ ਮੈਂ ਚੱਲਣਾ ਵੇ, ਤੂੰ ਮੁੜ ਕੇ ਕਿਹਾ ਮੇਰਾ ਚੱਕਰ ਏ, ਚੱਕਰ ਏ ਮੇਰਾ।
ਹੂੰ। ਕਦੋਂ ਮੈਨੂੰ ਮੈਂ ਨਹੀਂ ਫੋਨ ਮੇਰੇ ਕੋਲ ਕਦੋਂ ਆਇਆ? ਕਦੋਂ ਫੋਨ ਆਇਆ ਮੇਰੇ ਕੋਲ?
ਵੇਖ ਪਹਿਲਾਂ ਧਿਆਨ ਨਾਲ ਚੱਕਰ, ਤੂੰ ਮੈਨੂੰ ਕਿਹਾ ਮੈਨੂੰ ਚੱਕਰ ਏ, ਮੈਂ ਚੱਕਰ ਲਾ ਕੇ ਆਣਾ ਫਿਰ ਫਿਰ ਕੰਮ ਕਰਨਾ ਆਪਣਾ।
ਨਹੀਂ ਲੈ ਹੁਣੇ ਵੇਖ ਲੈਣਾ ਯਾਰ, ਤੇਰਾ ਫੋਨ ਹੀ ਨਹੀਂ ਆਇਆ ਮੇਰੇ ਕੋਲ। ਜੇ ਫੋਨ, ਮੇਰੀ ਸੁਣ ਗੱਲ ਸੰਨੀ ਭਾ, ਮੇਰੇ ਕੋਲ ਫੋਨ ਆਇਆ ਹੁੰਦਾ ਮੈਂ ਤੈਨੂੰ ਉਦੋਂ ਕਹਿ ਦਿੰਦਾ। ਫੋਨ ਹੀ ਨਹੀਂ ਆਇਆ ਮੇਰੇ ਕੋਲ।
ਤੈਨੂੰ ਜਾਣ ਤੋਂ ਪਹਿਲਾਂ ਹੀ ਮੈਂ ਕਿਹਾ ਸੀ, ਮੈਂ ਕਿਹਾ ਚਾਰ ਪੰਜ ਦਿਨ ਤਾਂ ਨਹੀਂ ਨਿਕਲਣਾ ਆਪਾਂ। ਫਿਰ ਗੱਡੀਆਂ ਹੋ ਗਈਆਂ ਪੰਦਰਾਂ ਮੋਟਰਸਾਈਕਲਾਂ ਹੋ ਗਈਆਂ ਸੀ ਸਾਡੀਆਂ ਤੇ ਤੀਹ ਜਣੇ ਹੋ ਗਏ ਸੀ ਆਪਾਂ ਹੇਮਕੁੰਟ ਸਾਹਿਬ।
ਤੈਨੂੰ ਸੰਨੀ ਕਿਹੜੇ ਹਿਸਾਬ ਦਾ ਬਣਵਾਈਏ
ਦੇਖ ਉਹ ਤੋਂ ਐਲ ਸੀ ਡੀ ਤੇ ਦਿਖਾ ਇਹਨੂੰ ਕਾ ਪ੍ਰਿੰਟ ਯਾਰ। ਲੋ ਜੀ ਅਸੀਂ ਪਹੁੰਚ ਚੁੱਕੇ ਹਾਂ ਸਾਹਿਲ ਦੇ ਸਟੂਡੀਓ 'ਚ ਤੇ ਸਾਹਿਲ ਦਿਨੋਂ ਦਿਨ ਬਾਲ ਦੇਖ ਕਿੱਡੇ ਲੰਮੇ ਕਰ ਲਏ ਨੇ। ਸੋ- ਸਾਹਿਲ ਧੋਖਾ ਮਿਲ ਗਿਆ ਕਿ ਪਿਆਰ 'ਚ ਹੈ?
ਹੈ? ਇੱਕ
ਪਬਜੀ ਘੱਟ ਖੇਡਿਆ ਕਰ, ਜਿਹਨੂੰ ਦੇਖੋ ਪਬਜੀ 'ਚ ਆਨਲਾਈਨ ਰਹਿਣਾ।
ਇੱਕ ਬਾਂਹ ਦੇ ਕਿਹੜੇ ਤੇ ਬਣਵਾਵਾਂ ਇਹ ਦੱਸ
ਬਾਈ ਸੋਚਣ ਦਿਆ ਕਿ ਟੈਟੂ ਕਿਹੜਾ ਬਣਾਈਏ, ਬਾਕੀ ਦਿਖਾਉਂਦੇ ਨੇ।
ਸੱਜੀ ਤੇ ਬਣਵਾਵਾਂ।
ਐਲਈਡੀ 'ਚ ਵਿਖਾ ਦੇ ਯਾਰ, ਐਲਈਡੀ 'ਚ ਮੈਂ ਵੀ ਦੇਖ ਲਾਂਗਾ ਸਾਹਮਣੇ ਬਾਬੇ, ਸਿਲੈਕਟ ਹੋ ਜਾਣਗੇ ਫਿਰ। ਕਿ ਚਲਦੀ ਕੋਈ ਨਹੀਂ ਐਲਈਡੀ?
खराब हो रही।
ਤੇਰਾ ਭਲਾ ਹੋ ਜੇ।
अरे हाथ के दिखा दे भाई दे ये बाल पड़ूंगा मैं तेरे जी पर मेरे।
ਬੇਸ ਵੀ ਖਰਾਬ ਕਰਤਾ, ਟੀਵੀ ਵੀ ਖਰਾਬ ਕਰਤਾ। ਬਾਕੀ ਆ ਬਾਈ ਦਿਖਾਈ ਜਾਂਦਾ ਤੇ ਆਹ ਦੇਖ ਸਕਦੇ ਹੋ ਹੱਥ ਹੈਂਡ ਤੇ ਹੀ ਬਣਾਉਣਾ ਮੈਂ।
हाँ ये तो तेन भाई ना हैंड के क्या हैंड के दिखा दे।
ਬਾਕੀ ਅੰਦਰ ਵੀ ਵਿਖਾ ਦਿੰਦੇ ਤੁਹਾਨੂੰ ਸਟੂਡੀਓ। ਆਹ ਦੇਖੋ ਜੀ, ਬੜਾ ਸੋਹਣਾ ਸਟੂਡੀਓ ਹੈ। ਲੇਟ ਕੇ ਬਣਾਉਣਾ ਲੇਟ ਕੇ ਤੇ ਬੈਠ ਕੇ ਬਣਾਉਣਾ ਬੈਠ ਕੇ, ਜਿਵੇਂ ਮਰਜ਼ੀ ਬਣਵਾ ਲਓ। ਤੇ ਬਾਕੀ ਇੱਕ ਚੀਜ਼ ਦੇਖਣ ਵਾਲੀ ਹੈ ਬਾਈ ਦੀ, ਦੋ ਬੰਦੇ ਕੰਮ ਤੇ ਲਾਏ ਆ, ਇਕੱਲਾ ਨਹੀਂ ਆਇਆ, ਮਤਲਬ ਕਿ ਇਹਦਾ ਕੰਮ ਸਹੀ ਚੱਲਦਾ ਪਿਆ ਪੂਰਾ ਟਿਕਾ ਕੇ। ਤੇ ਆਹ ਟੈਟੂ ਸਾਰੇ ਨੇ ਸਾਹਿਲ ਨੇ ਬਣਾਏ ਨੇ, ਆਹ ਟੈਟੂ ਸਾਰੇ ਸਾਹਿਲ ਦੇ ਬਣੇ ਨੇ। ਤੇ ਆ ਜਾਓ ਇੱਥੋਂ, ਸਸਤੇ ਸਸਤਾ ਟੈਟੂ ਤਾਂ ਵਧੀਆ ਤੋਂ ਵਧੀਆ ਬਣੇਗਾ। ਲੋ ਜੀ, ਭਰਾ ਨੇ ਲਿਖਾ ਲਿਆ ਪੰਜਾਬੀ ਚ ਨਾਂ ਆਪਣੇ ਫਾਦਰ ਸਾਹਿਬ ਦਾ ਤੇ ਸਾਹਿਲ ਕਰ ਰਿਹਾ ਸੇਵਾ। ਚਾਹ ਤੇ ਮੰਗਾ ਲਈ ਹੁਣ, ਵੇਖੋ ਖਾਣ ਨੂੰ ਕੀ ਮੰਗਾਉਂਦਾ ਮੇਰਾ ਭਰਾ। ਤੇ ਬਾਰ-ਬਾਰ ਸੋਫੇ ਚਿਕਨ ਨਹੀਂ ਖਾਂਦੇ ਆਪਾਂ, ਵੈਜੀ ਵੈਜੀਟੇਰੀਅਨ ਆਪਾਂ ਬਸ, ਸ਼ੁੱਧ ਵੈਜੀ।
क्या खाया? चिकन बना दो, चिकन खाओ भाई, खाओगे नहीं खाते भाई, चिकन खाते को कोशिश जी, आप टैटू बना रहे हैं यहाँ पे।
ਟਿੰਕੂ ਕੋਸ਼ਿਸ਼ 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 ਕਰਾਂ ਹੈ।
कोशिश, टिंकू कोशिश कोशिश करेगा टिंकू, कोशिश कोशिश करके टैटू बनाएगा।
ਟਿੰਕੂ ਸੱਚੀ ਕਹਿੰਦਾ ਵਾ, ਕੋਸ਼ਿਸ਼ ਹੈ ਕੀ ਹੈ?
कोशिश कोशिश
ਕੋਸ਼ਿਸ਼ ਸਾਲਿਆ ਸਹੀ ਬੋਲਣਾ ਫਿਰ,
सन्नी
ਕਿਉਂ ਨਾ ਵਿਗਾੜਦਾ ਕਿਸੇ ਦੇ।
चौदह लाख में यार मेरा यार कर कर ले जाके दे फोन।
ਲੋ ਜੀ, ਭਾਜੀ ਨੇ ਸਾਈਜ਼ ਕਰਾਤਾ ਵੱਡਾ ਆਪਣਾ, ਸਰਦਾਰ ਪ੍ਰਗਟ ਜੀ ਸਿੰਘ ਜੀ,
ਆ ਪਹੁੰਚ ਗਈ ਏ।
नहीं, महीने दो महीने बाद कहाँ तक है
ਤੇ ਇਹਨਾਂ ਦੇ ਫਾਦਰ ਦਾ ਨਾਮ ਆ ਤੇ ਬਣਾ ਰਹੇ ਨੇ। ਤੇ ਬਾਕੀ ਸਾਹਿਲ ਨੂੰ ਆਪਾਂ ਡੋਂਕੀ ਲਵਾ ਕੇ ਤੋਰਨਾ। ਦੱਸੋ ਇਹਦੀ ਹਾਲਾਤ ਡੋਂਕੀ ਵਾਲੇ ਹੈਗੇ ਨੇ, ਤੋਰ ਸਕਣੇ ਆਪਾਂ ਅਮਰੀਕਾ ਨੂੰ ਕਿ ਨਹੀਂ?
ਇਹ ਨਹੀਂ ਜਾ ਸਕਦਾ, ਇਹ ਨਹੀਂ ਜਾ ਸਕਦਾ ਨਾ,
ਹੈ ਕਿਉਂ? ਇਹ
कि मेरे पैसे
ਇਹਦੇ ਹਾਲਾਤ ਕੋਈ ਨਹੀਂ ਹੈਗੇ ਜਾਣ ਵਾਲੇ ਜੇ ਵੀ ਜਾਣ ਦੇ ਲਾਇਕ ਹੈਗੇ ਨੇ ਕਿ ਨਹੀਂ ਹੈਗੇ।
ਇਹ ਵੇਖੀ, ਪਰਾਂ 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 ਆਪਾਂ ਹਾਲ ਥੱਲੇ ਵੇਖਣ ਡਿਆ, ਕਹਿੰਦਾ ਸਰੀਰ ਵੇਖਣ ਦੇ ਜਾਨ ਤੇ ਲੈ ਕੇ ਹੈਗੀ ਨਹੀਂ ਹੈ। ਭਾਈ ਡਾਕਟਰਾਂ ਨੇ ਪਾ ਲਿਆ ਲੰਮਾ, ਡਾਕਟਰ ਲਾ ਰਹੇ ਨੇ ਸੂਈ। ਆਹ ਦੇਖੋ ਜੀ, ਕਲਾਕਾਰ ਬੰਦੇ ਨੇ, ਬਾਕੀ ਦਾ ਕੋਈ ਗੁੱਸਾ ਨਹੀਂ ਕਰਨਾ ਤੁਸੀਂ, ਕਿਉਂਕਿ ਇਹ ਹੈ ਹੀ ਇਵੇਂ ਦਾ, ਛੋਟਾ ਭਰਾ ਹੈ, ਆਪਣੇ ਹੱਥ 'ਚ ਦਾੜੀ ਆਈ ਇਹਦੀ। ਤੇ ਬਾਕੀ ਕੋਈ ਨਹੀਂ, ਆਪਣੇ ਆਪਣੇ ਹੱਥਾਂ 'ਚ ਹੀ ਖੇਡਿਆ।
ਆਪਣੇ ਹੱਥਾਂ 'ਤੇ ਖੇਡਿਆ ਗਿਆ ਤੇ ਕਹਿੰਦੇ ਤੇ ਪੋਤਲੇ ਸਾਹਿਬ ਕਿਤਨੇ ਦੇ ਆ, ਪੋਤਲੇ ਸਾਹਿਬ ਕਿਤਨੇ ਦੇ ਦੇ
ਤੇ ਇਹ ਤੇ ਉਦੋਂ ਇਹ ਤੇ ਉਦੋਂ ਦਾ ਜਾਣਦਾ, ਪਤਾ ਕਰਦਾ ਹੈ ਕਦਾ ਜਾਣਦਾ ਪਤਾ, ਇਹਦੇ ਤੋਂ ਦਾੜੀ ਵੀ ਨਹੀਂ ਆਈ ਸੀ ਇੱਕ ਤਿੰਨ ਕਾ ਉਹਦਾ, ਉਦੋਂ ਤੋਂ ਜਾਣਦਾ ਮੇਰਾ, ਉਦੋਂ ਦਾ ਭਰਾ ਬਣਿਆ ਛੋਟਾ ਇਹ।
ਹੈ
ਤੇ ਪੰਗੇ ਸਾਰਿਆਂ ਨਾਲ ਲੈਂਦਾ ਰਹੇਗਾ ਤੇ ਮੇਰੇ ਨਾਲ ਵੀ ਉਹੀ ਪੰਗੇ ਰੱਖੇ ਨੇ ਲੈਣੇ।
ਹੈ ਸਨੀ ਬਾਪਾ ਪੰਗੇ ਉਹਦੇ ਨਾਲ ਲਈ
बुलाया तेरे ते बुलावा ते जाएंगे नहीं।
ਬਾਈ ਜੋ ਮਰਜ਼ੀ ਹੈ, ਰਿਚਾਰਜ ਮਹਿੰਗੇ ਹੁੰਦੇ ਜਾਂਦੇ ਨੇ।
तेरे तेरे दो करोड़ रुपए दूंगा तो जाएंगे नहीं शर्मा।
ਤੇ ਮੈਨੂੰ ਲੱਗਦਾ ਮੈਨੂੰ ਲੱਗਦਾ ਸਾਹਿਲ ਆਪਾਂ ਸੀ ਸੇਮ ਹੀ ਬੀ ਐਸ ਐਨ ਐਲ ਦੀ ਲੈ ਲਈ ਹੁਣ, ਜਿਹੜੇ ਹਿਸਾਬ ਨਾਲ ਹੋ ਰਹੇ ਨੇ।
तो मना कर रहा, मना कर रहा। मैं दो करोड़ रुपए
ਸਿਮ ਬੀ ਐਸ ਐਨ ਐਲ ਦੀ ਲੈ ਲਈ ਆਪਾਂ,
ਬੀਐਸਐਨਐਲ ਦੀ ਸਿਮ ਨਹੀਂ ਯਾਰ ਆਪਾਂ ਲੈਣੀ, ਆਪਾਂ ਲੈਣੀ ਹੈ ਸੀਐਨਐਸਬੀਐਲ ਦੀ, ਕੈਨੇਡਾ।
ਫੇਰ ਹੋਰ ਕਿਹੜੀ? ਉਹ ਕਿਹੜੀ?
ਜਿਸ ਤਰ੍ਹਾਂ ਭਾਰਤੀ ਸੰਚਾਰ ਨਿਗਮ ਲਿਮਟਿਡ ਹੈ ਨਾ, ਵੈਸੇ ਤਰ੍ਹਾਂ ਕੈਨੇਡਾ ਸੰਚਾਰ ਨਿਗਮ ਲਿਮਟਿਡ, ਸੀਐਨਐਸਬੀਐਲ।
ਆਹੋ, ਅੱਛਾ, ਕਿੰਨਾ ਕਿੰਨਾ ਦਾ ਚਾਰਜ ਪਏਗਾ?
ਉਹਦਾ ਪੈ ਜਾਏਗਾ ਆਪਾਂ ਨੂੰ ਦੋ ਤਿੰਨ ਡਾਲਰ ਪੈ ਜਾਏਗਾ ਆਪਾਂ ਨੂੰ ਮਹੀਨੇ ਦਾ।
ਬਸ ਠੀਕ ਹੈ ਫਿਰ, ਇਹਦੇ ਨਾਲ ਤਾਂ ਚੰਗਾ ਹੀ ਹੈ, ਹਜ਼ਾਰ ਰੁਪਈਆ ਰਿਚਾਰਜ ਨਾਲ ਤਾਂ ਚੰਗਾ ਹੀ ਬਾਈ ਕਿ ਨਹੀਂ?
ਆ ਦੋ ਤਿੰਨ ਰੁਪਏ।
ਨੈਟ ਤਾਂ ਚਾਹੀਦਾ ਨਾ ਫਿਰ, ਫੋਨ ਤਾਂ ਜ਼ਰੂਰੀ ਹੋ ਗਿਆ, ਫੈਨ ਤਾਂ ਜ਼ਰੂਰੀ ਹੋ ਗਈ ਨਾ ਫੋਨ।
ਹਾਂ, ਟਾਈਮ ਪਾਸ ਨਹੀਂ ਨਾ ਹੁੰਦਾ ਨਾ। ਇਹ ਮੈਨੂੰ ਮੈਨੂੰ ਮੈਂ ਕੀ ਕਹਿਣਾ ਪਿਆ ਓਏ, ਮੈਨੂੰ ਇਵੇਂ ਲੱਗਦਾ ਸਾਹਿਲ ਆ ਨਾ ਪੰਜ ਪੰਜ ਸੈਕਿੰਡ ਫੋਨ ਨਹੀਂ ਛੱਡ ਸਕਦਾ।
ਫੈਨ ਫੈਨ ਜ਼ਰੂਰੀ ਹੋ ਗਈ। ਹਾਂ,
ਜਦੋਂ ਵੇਖੀ ਐਵੇਂ ਫੜ ਕੇ ਨਾ ਫੇਰ ਚੁੱਕ ਲੇਗਾ, ਐਵੇਂ ਫੜ ਕੇ ਫਿਰ ਚੁੱਕ ਲੇਗਾ। ਇਹ ਪੱਕਾ ਹੀ ਅਟੈਚ ਹੋ ਚੁੱਕਿਆ ਬੋਡੀ ਦੇ ਨਾਲ ਇਹਦੇ।
ਫੋਨ ਚੀਜ਼ ਹੀ ਐਸੀ ਹੋ ਗਈ ਹੁਣ, ਫੋਨ ਚੀਜ਼ ਹੀ ਐਸੀ ਵੀਰ।
ਹੈ ਫੋਲ ਦਾ ਹਿੱਸਾ ਹੀ ਹੈ, ਫੋਲ ਦਾ ਹਿੱਸਾ ਹੀ ਹੈ ਬਸ, ਹੋਰ ਕੋਈ ਨਹੀਂ।
ਕਦੀ ਕਦੀ ਇਹ ਵੀ ਪਤੰਦਰ ਹੈ, ਸਿਰਾ ਹੀ ਕਰਾ ਜਾਂਦਾ ਗੱਲਾਂ ਦਾ। ਕਹਿੰਦਾ ਹੁਣ ਮੈਂ ਸਿਮ ਹੀ ਕਹਿੰਦਾ ਇਹ ਕੈਨੇਡਾ ਦੀਆਂ ਲੈਣੀਆਂ ਸਿੰਮਾਂ, ਇੱਥੇ ਦੀ ਲੈਣੀ ਕੋਈ ਨਹੀਂ ਆ ਸਿਮ। ਬਾਈ ਪੁੱਛਣ ਵਾਲਾ ਹੋਵੇ, ਕੈਨੇਡਾ ਦੀ ਸਿਮ ਲੈਣੀ ਸੌਖੀ ਹੈ?
ਸਾਰੀ ਦਰਾਟ ਪੈਂਦੀ ਭੈਣ ਨਾੜਾਂ ਤੇ।
ਨਾੜਾਂ 'ਚ ਦਰਾੜ ਪੈਂਦੀ ਏ, ਹੌਲੀ ਹੌਲੀ ਵੇਖ ਤੇਰੇ ਸਰੀਰ 'ਚ ਦਰਾੜ ਪੈਣੀ ਏ।
ਸਿੰਘ ਹੀ ਬਣਿਆ।
ਅਸੀਂ ਤੇ ਹੋਰ ਬੰਨਾ ਅੱਗੇ ਦੇਖੀ ਰਾ।
ਐ ਤੇ ਅੱਗੇ ਵੇਖ ਕੀ ਬਣਦਾ ਮੇਰਾ।
ਉਹ ਡਾਕਟਰ ਕੰਪਾਊਂਡਰ
ਅਜੇ ਪ੍ਰਗਟ ਸਿੰਘ ਵਿਆਹ, ਸਰਦਾਰ ਵਿਆਹ, ਇਹ- ਇੰਨੀ ਤੇ ਮੇਰੀ ਮਾਂ ਨੂੰ ਪੀੜ ਨਹੀਂ ਹੋਈ ਹੋਣੀ ਜਿੰਨੀ ਮੈਨੂੰ ਪੀੜ ਆਉਂਦੀ ਹੈ ਇਸ ਟਾਈਮ।
ਕੰਪਾਊਂਡਰ ਕੰਪਾਊਂਡਰ ਬੈਠਾ ਤੇਰੇ ਕੋਲ ਵੇ। ਲੋ ਜੀ, ਕੰਮ ਹੋ ਚੁੱਕਿਆ ਰੈਡੀ। ਬੜੇ ਸੋਹਣੇ ਪਿਆਰੇ ਅੱਖਰ ਲਿਖਣੇ ਮੇਰੇ ਭਰਾ ਨੇ। ਬਾਕੀ ਹੱਥ ਕਰਾਤੀ ਵੀਰ ਨੇ, ਤੁਸੀਂ ਵੀ ਆਓ ਟੈਟੂ ਬਣਵਾ ਲੋ ਜੀ। ਲਾਈਮਨੇਸ਼ਨ ਕਰਾ ਦੇ ਲੱਗੇ ਆਪਾਂ ਇਹਦੀ। ਇਹ ਲਾਈਮਨੇਸ਼ਨ ਤਿੰਨ ਦਿਨ ਨਹੀਂ ਖੋਲਣੀ ਹੁਣ, ਚਾਰ ਦਿਨ ਤੋਂ, ਤਿੰਨ ਚਾਰ ਦਿਨ ਨਹੀਂ ਖੋਲਣੀ, ਪਾਣੀ ਨਹੀਂ ਲੱਗਣ ਦੇਣਾ।
ਇਹਨੂੰ ਤਾਰ ਹੈ। ਹਾਂ ਬਾਈ, ਸਾਰੂ ਆਂਦੇ ਦੁੱਧ ਵੀ ਰਾਤ ਨੂੰ ਸਭ ਕੁਝ। ਮੈਨੂੰ ਤਾਂ ਭੈਣ ਚੋਦ।
ਇਹ ਇਹ ਡਾਕਟਰ, ਇਹ ਇਹ ਮੈਂ ਕਹਿਣਾ ਪਿਆ ਆਹ ਡਾਕਟਰ ਦੂਜੇ ਨੇ, ਉਹ ਤਾਂ ਕਹਿੰਦੇ ਤਲੀ ਚੀਜ਼ ਦਾ ਖਾਈ ਆ, ਡਾਕਟਰ ਕਹਿੰਦੇ ਨੇ ਦੁੱਧ ਤਾਕਤ ਵਾਲੀ ਚੀਜ਼ ਨਹੀਂ ਪੀਣੀ। ਬੜਾ ਔਖਾ ਹੋਣਾ ਕੰਮ।
ਸੱਚੀ ਸੰਨੀ ਭਰਾ।
ਲਾਲੀ ਚੋਰੀ ਦਾਲ ਵਾਲੀ, ਡਾਕਟਰ ਨੂੰ ਕੀ ਪਤਾ?
ਨਾ ਨਾ, ਦਾਰੂ ਨਹੀਂ ਪੀਣੀ ਸੀ, ਦਾਰੂ ਵੀ ਨਹੀਂ ਪੀਣੀ ਅਗਲੀ ਵਾਰ, ਪੀਣਾ ਪੀਣਾ।
ਨਾ ਨਾ ਨਹੀਂ, ਮੈਂ ਕਹਿੰਦਾ ਦ- ਦੁੱਧ ਦੁੱਧ ਦਾ ਚੋਰੀ ਦਾਲ ਵਾਲੀ, ਲੋਕੀ ਦਾਰੂ ਛਡਾਉਂਦੇ ਨੇ, ਦੁੱਧ ਛਡਾਈ ਜਾਂਦਾ।
क्या कह रहे हैं?
ਆਲੋ ਦੁੱਧ ਨਹੀਂ ਪੀਣਾ।
किसका?
ਮੱਝ ਦਾ ਹੋਰ ਕਿਹਦਾ ਕਿਹਦਾ ਮੱਝ ਦਾ ਪੀਣਾ, ਹੋਰ ਕਾਹਦਾ? ਤੇ ਅੱਜ ਦਾ ਵਲੋਗ ਹੋ ਗਿਆ ਖਤਮ, ਤੇ ਚੈਨਲ ਨੂੰ ਕਰ ਦਿਓ like and share and subscribe. ਕੱਲ ਆਪਾਂ ਫਿਲਮ ਵੇਖਣ ਜਾਣਾ ਜੱਟ ਐਂਡ ਜੂਲੀਅਟ, ਤੇ ਕੱਲ ਦਾ ਵਲੋਗ ਜੱਟ ਐਂਡ ਜੂਲੀਅਟ ਦਾ ਆਏਗਾ। ਤੇ ਮੇਰੇ ਨਾਲ ਚੈਨਲ ਤੇ ਬਣੇ ਰਹੋ, ਨਜ਼ਾਰੇ ਲਓ, ਚੱਸ ਲਓ ਤੇ ਸ਼ੇਅਰ ਕਰਿਆ ਕਰੋ WhatsApp ਤੇ ਆਪਣੀ ਸਟੋਰੀ ਭਰਾ ਦੀ। ਚੰਗਾ।